ਥੋੜੀ ਚੀਜ਼ ਨਾਲ ਸਰੇਗਾ, ਉਹ ਵਧੇਰੇ ਲਿਆ ਕੇ ਸੁੱਟੇਗਾ। ਕਿਉਂਕਿ ਦੁਨੀਆ ਨੂੰ ਦੱਸਣਾ ਵੀ ਹੈ ਵੀ ਭਾਈ ਮੇਰੇ ਪੱਲੇ ਹੈ ਕੁਝ। ਔਰ ਇਸੇ ਵਿਖਾਵੇ ਦੇ ਚੱਕਰ 'ਚ ਕਈ ਵਾਰ ਗਰੀਬ ਵੀ ਉਖਲੀ 'ਚ ਸਿਰ ਦੇ ਲੈਂਦਾ। ਆਪਾਂ ਕਹਿ ਤਾਂ ਦਿੰਦੇ ਹਾਂ ਨਾ, ਲੋਕ ਵਿਖਾਵਾ ਕਰਦਾ ਜੀ ਫਲਾਨਾ, ਸਾਰੇ ਹੀ ਕਰਦੇ ਨੇ। ਔਰ ਅਸੀਂ ਫਸਦੇ ਹੀ ਲੋਕ ਵਿਖਾਵੇ 'ਚ ਹਾਂ, ਵੈਸੇ ਨਹੀਂ ਫਸਦੇ। ਉਹ ਸੜੇ ਹੋਏ ਕਾਲੇ ਕਾਨਿਆਂ ਵਰਗੇ ਨੇ, ਜਿਨ ਮਨ ਨਾਹੀ ਨਾਉ। ਬਾਹਰੋਂ ਭਾਵੇਂ ਉਹ ਸ਼ਿੰਗਾਰੇ ਹੋਏ ਰੁਤਬੇ ਵਾਲੇ ਹੋਣ, ਸ਼ੌਹਰਤ ਵਾਲੇ ਹੋਣ, ਦੌਲਤ ਵਾਲੇ ਹੋਣ, ਪਰ ਅੰਦਰੋਂ ਉਹਨਾਂ ਦੀ ਹਾਲਤ ਇਹ ਹੁੰਦੀ ਹੈ ਵੀ ਜਿਵੇਂ ਕਾਨਿਆਂ ਦੇ ਝੱਲ ਨੂੰ ਅੱਗ ਲੱਗਦੀ ਹੈ ਤੇ ਕਾਨੇ ਅੱਗ ਨਾਲ ਸੜ ਕੇ ਅੱਧੇ ਕੁ ਕਾਲੇ, ਅੱਧੇ ਕੁ ਲਿਸ਼ਕਦੇ, ਅੰਦਰੋਂ ਉਹਨਾਂ ਦੇ ਸੜਿਆਂਦ ਰਹਿੰਦੀ ਹੈ, ਤਪਸ਼ ਦੇ ਸ਼ਿਕਾਰ ਰਹਿੰਦੇ ਨੇ। ਤਪਸ਼ ਕਾਹਦੀ ਹੈ? ਈਰਖਾ ਦੀ। ਕਬੀਰ ਕੰਚਨ ਕੇ ਕੁੰਡਲ ਬਣੇ। ਕੰਚਨ ਕਹਿੰਦੇ ਨੇ ਜੀ ਸੋਨੇ ਨੂੰ। ਸੋਨੇ ਦੇ ਵਾਲੇ ਪਹਿਨੇ ਹੋਣ ਕੰਨਾਂ 'ਚ, ਉੱਪਰ ਲਾਲ ਜੜਾਓ ਤੇ ਉਹਨਾਂ ਵਾਲਿਆਂ ਦੇ ਉੱਤੇ, ਇਹ ਵੀ ਗਹਿਣਾ ਹੈ ਨਾ ਕੰਨਾਂ 'ਚ ਪਹਿਨਣ ਵਾਲਾ, ਉਹਦੇ ਤੇ ਲਾਲ ਜੜੇ ਹੋਣ। ਹੇ ਮਨੁੱਖ, ਭਾਵੇਂ ਤੂੰ ਬਾਹਰੋਂ ਸ਼ੌਹਰਤਾਂ ਦਾ ਮਾਲਕ ਹੋਵੇਂ, ਦੌਲਤਾਂ ਦਾ ਮਾਲਕ ਹੋਵੇਂ, ਤੇ ਜਦੋਂ ਬੰਦੇ ਕੋਲ ਸ਼ੌਹਰਤ ਹੁੰਦੀ, ਉਹ ਸ਼ੌਹਰਤ ਦਾ ਵਿਖਾਵਾ ਕਿਸੇ ਨਾ ਕਿਸੇ ਰੂਪ 'ਚ ਕਰਦਾ ਹੈ। ਦੌਲਤ ਹੁੰਦੀ ਹੈ ਤੇ ਉਹ ਦੌਲਤ ਦਾ ਪ੍ਰਗਟਾਵਾ ਵੀ ਕਿਸੇ ਨਾ ਕਿਸੇ ਰੂਪ 'ਚ ਕਰਦਾ ਹੈ। ਥੋੜੀ ਚੀਜ਼ ਨਾਲ ਸਰੇਗਾ, ਉਹ ਵਧੇਰੇ ਲਿਆ ਕੇ ਸੁੱਟੇਗਾ। ਕਿਉਂਕਿ ਦੁਨੀਆ ਨੂੰ ਦੱਸਣਾ ਵੀ ਹੈ ਵੀ ਭਾਈ ਮੇਰੇ ਪੱਲੇ ਹੈ ਕੁਝ। ਔਰ ਇਸੇ ਵਿਖਾਵੇ ਦੇ ਚੱਕਰ 'ਚ ਕਈ ਵਾਰ ਗਰੀਬ ਵੀ ਉਖਲੀ 'ਚ ਸਿਰ ਦੇ ਲੈਂਦਾ ਵੀ ਉਹਨੇ ਇੰਨਾ ਕੀਤਾ, ਜੇ ਮੈਂ ਇੰਨਾ ਕੁ ਨਾ ਕੀਤਾ ਤੇ ਕੀ ਕਰਾਂਗਾ? ਫਿਰ ਖਪਦਾ ਰਹਿੰਦਾ। ਇੰਨਾ ਵੱਡਾ ਜੰਜਾਲ। ਆਪਾਂ ਕਹਿ ਤਾਂ ਦਿੰਦੇ ਹਾਂ ਨਾ, ਲੋਕ ਵਿਖਾਵਾ ਕਰਦਾ ਜੀ ਫਲਾਨਾ, ਸਾਰੇ ਹੀ ਕਰਦੇ ਨੇ। ਔਰ ਅਸੀਂ ਫਸਦੇ ਹੀ ਲੋਕ ਵਿਖਾਵੇ 'ਚ ਹਾਂ, ਵੈਸੇ ਨਹੀਂ ਫਸਦੇ। ਅਸੀਂ ਜ਼ਿੰਦਗੀ ਦੀਆਂ ਬਹੁਤੀਆਂ ਤਕਲੀਫਾਂ ਲੋਕਾਂ ਵੱਲ ਵੇਖ ਕੇ ਹੀ ਝੱਲਦੇ ਹਾਂ, ਨਹੀਂ ਤੇ ਸਰ ਸਕਦਾ ਸੀ, ਚੱਲ ਸਕਦਾ ਸੀ, ਪਰ ਆਲੇ ਦੁਆਲੇ ਵੱਲ ਬੰਦਾ ਵੇਖ ਵੇਖ ਕੇ, ਵੇਖ ਵੇਖ ਕੇ ਉਲਝਦਾ ਤੁਰਿਆ ਜਾਂਦਾ ਹੈ, ਖਪਦਾ ਤੁਰਿਆ ਜਾਂਦਾ ਹੈ। ਪਹਿਨਦਾ ਦੂਜਿਆਂ ਵੱਲ ਵੇਖ ਕੇ, ਖਾਂਦਾ ਦੂਜਿਆਂ ਵੱਲ ਵੇਖ ਕੇ, ਬੋਲਦਾ ਦੂਜਿਆਂ ਵੱਲ ਵੇਖ, ਉਹਨਾਂ ਦਾ ਚੇਤਾ ਖਿਆਲ ਰੱਖਦਿਆਂ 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 ਹੀ ਮਨੁੱਖ ਨੂੰ ਆਪਣਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆਖਰੀ ਸਾਹ ਤੇ ਪਹੁੰਚ ਜਾਂਦਾ। ਤੇ ਫਿਰ ਸੋਚਦਾ ਵੀ ਮੈਂ ਆਪਣੇ ਲਈ ਤਾਂ ਕੁਝ ਕੀਤਾ ਹੀ ਨਹੀਂ, ਆਪਣੀ ਮਰਜ਼ੀ ਨਾਲ ਤਾਂ ਜ਼ਿੰਦਗੀ ਜੀਵੀ ਨਹੀਂ, ਸੱਚ ਦੀ ਕੰਨੀ ਤਾਂ ਫੜ ਕੇ ਹੀ ਨਹੀਂ ਵੇਖੀ, ਲੋਕਾਂ ਦਾ ਪੱਲਾ ਫੜੀ ਰੱਖਿਆ। ਇਹੀ ਤੇ ਸਮੱਸਿਆ। ਤੋ ਸਾਹਿਬ ਸਤਿਗੁਰੂ ਕਹਿੰਦੇ ਨੇ, ਦੀਸੈ ਦਾਧੇ ਕਾਨ ਜਿਉ, ਜਿਵੇਂ ਝੱਲ ਨੂੰ ਅੱਗ ਲੱਗਦੀ ਹੈ ਤੇ ਕਾਨੇ ਸੜ ਕੇ ਕਾਲੇ ਹੋ ਜਾਂਦੇ ਨੇ। ਕਬੀਰ ਜੀ ਕਹਿੰਦੇ ਨੇ, ਉਹ ਸੜੇ ਹੋਏ ਕਾਲੇ ਕਾਨਿਆਂ ਵਰਗੇ ਨੇ, ਜਿਨ ਮਨ ਨਾਹੀ ਨਾਉ। ਬਾਹਰੋਂ ਭਾਵੇਂ ਉਹ ਸ਼ਿੰਗਾਰੇ ਹੋਏ ਰੁਤਬੇ ਵਾਲੇ ਹੋਣ, ਸ਼ੌਹਰਤ ਵਾਲੇ ਹੋਣ, ਦੌਲਤ ਵਾਲੇ ਹੋਣ, ਪਰ ਅੰਦਰੋਂ ਉਹਨਾਂ ਦੀ ਹਾਲਤ ਇਹ ਹੁੰਦੀ ਹੈ ਵੀ ਜਿਵੇਂ ਕਾਨਿਆਂ ਦੇ ਝੱਲ ਨੂੰ ਅੱਗ ਲੱਗਦੀ ਹੈ ਤੇ ਕਾਨੇ ਅੱਗ ਨਾਲ ਸੜ ਕੇ ਅੱਧੇ ਕੁ ਕਾਲੇ, ਅੱਧੇ ਕੁ ਲਿਸ਼ਕਦੇ, ਇਸ ਤਰ੍ਹਾਂ ਦੇ ਕਈ ਵਾਰ ਜਿਨ੍ਹਾਂ ਨੇ ਵੇਖੇ ਨੇ ਝੱਲ ਅੱਗ ਨਾਲ ਸੜੇ ਹੋਏ। ਕਬੀਰ ਜੀ ਕਹਿੰਦੇ ਉਹਨਾਂ ਦਾ ਅੰਤਰ ਆਤਮਾ ਇਸ ਤਰ੍ਹਾਂ ਦਾ ਹੁੰਦਾ ਹੈ। ਸ਼ੌਹਰਤਾਂ ਵੀ ਉਹਨਾਂ ਦੇ ਅੰਦਰ ਹਰਿਆਲੀ ਨਹੀਂ ਪੈਦਾ ਕਰ ਸਕਦੀਆਂ, ਦੌਲਤਾਂ ਦੇ ਵਿਖਾਵੇ ਵੀ, ਪਦਾਰਥਾਂ ਦੇ ਢੇਰ ਵੀ ਉਹਨਾਂ ਦੇ ਅੰਦਰ ਨੂੰ ਸਕੂਨ ਨਾਲ, ਹਰਿਆਲੀ ਨਾਲ, ਖੇੜੇ ਨਾਲ ਨਹੀਂ ਭਰ ਸਕਦੇ। ਜਿਨ ਮਨ ਨਾਹੀ ਨਾਉ, ਜਿਨ੍ਹਾਂ ਦੇ ਮਨ ਅੰਦਰ ਪਰਮੇਸ਼ਰ ਦੀ ਯਾਦ, ਵਾਹਿਗੁਰੂ ਦਾ ਨਾਮ ਨਹੀਂ, ਅੰਦਰ ਉਹਨਾਂ ਦੇ ਸੜਿਆਂਦ ਰਹਿੰਦੀ ਹੈ, ਤਪਸ਼ ਦੇ ਸ਼ਿਕਾਰ ਰਹਿੰਦੇ ਨੇ। ਤਪਸ਼ ਕਾਹਦੀ ਹੈ? ਈਰਖਾ ਦੀ, ਦਵੈਸ਼ ਦੀ। ਇਹ ਸਦਾ ਹੀ ਉਹਨਾਂ ਦੇ, ਇਹਨੂੰ ਜਿਹਨੂੰ ਮਹਾਰਾਜ ਨੇ ਕਿਹਾ ਨਾ, ਅਸਾੜਤ ਪੰਦਾ ਤਿਸ ਲੱਗੈ ਹਰ ਨਾਹ ਨਾ ਜਿਨ੍ਹਾਂ ਪਾਸ। ਸਦਾ ਹੀ ਅੰਦਰੋਂ ਸੜਿਆਂਦ ਦੇ ਸ਼ਿਕਾਰ ਰਹਿੰਦੇ ਨੇ, ਕਲਪਦੇ, ਤਪਦੇ, ਉਲਝੇ, ਖਿਝੇ, ਦੁਖੀ। ਉਹ ਸ਼ੌਹਰਤ ਤੇ ਕੇਵਲ ਮਖੌਟਾ ਹੁੰਦਾ ਹੈ, ਉਹਦੇ ਥੱਲੇ ਜੋ ਕੁਝ ਢੱਕਿਆ ਹੋਇਆ।